ਪਾਣੀ ਦੀ ਡਿਮਾਂਡ ਕਰਦਾ ਸੀ ਇਸ਼ਾਰੇ ਦੇ ਨਾਲ, ਤਾਂ ਉਹਨੂੰ ਪਾਣੀ ਨਹੀਂ ਸੀ ਪਿਆਇਆ ਜਾਂਦਾ ਦੋਸਤੋ। ਸਿਰਫ ਜਿਵੇਂ ਆਪਾਂ ਐ ਨਾ ਫੰਬਾ, ਉੱਥੇ ਡਾਕਟਰਾਂ ਵੱਲੋਂ ਉਹਦੇ ਨਾਲ ਜੋ ਬਰਬਰਤਾ ਕੀਤੀ ਗਈ ਆ, ਡਾਕਟਰਾਂ ਨੇ ਉਸ ਨੌਜਵਾਨ ਨੂੰ, ਜਦੋਂ ਉਹ ਨੌਜਵਾਨ ਤੁਹਾਨੂੰ ਪਤਾ ਵੀ ਇੰਨਾ ਫੱਟੜ ਹੋ ਚੁੱਕਿਆ ਸੀਗਾ, ਕੋਸ਼ਿਸ਼ ਸੀਗੀ ਕਿ ਇਹਦੀ ਡੈਥ ਹੋ ਜਾਏ ਇੱਥੇ ਤੇ ਅਸੀਂ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਉੱਪਰ ਇਲਜ਼ਾਮ ਫਿਰ ਲਾਉਣਾ ਸ਼ੁਰੂ ਕਰੀਏ। ਆਪਦੇ ਛਕਾਉਂਦਾ ਔਰ ਲੰਗਰ ਵੀ ਇਹਨਾਂ ਜ਼ਾਲਮਾਂ ਨੂੰ ਨਾਲ ਛਕਾਉਂਦਾ ਸੀਗਾ। ਨਾਲ ਹੀ ਇਹਨਾਂ ਜ਼ਾਲਮਾਂ ਨੂੰ ਵੀ ਕਦੇ ਉਹਨਾਂ ਨੇ ਇਹ ਨਹੀਂ ਕਿਹਾ ਹੈਗਾ ਕਿ ਤੁਸੀਂ ਤਾਂ ਮਤਲਬ ਸਾਡੇ ਕੁੱਟਮਾਰ ਕਰਦੇ ਹੋ। ਨਹੀਂ ਦੋਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕੱਲ ਮੈਂ ਇੱਕ ਗੱਲ ਕੀਤੀ ਸੀ ਕਿ ਰਾਜਨੀਤਿਕ ਲੋਕਾਂ ਦੀ ਚਮੜੀ ਬਹੁਤ ਮੋਟੀ ਹੁੰਦੀ ਆ, ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੈਗੀ। ਅੱਜ ਆਪਾਂ ਗੱਲ ਕਰਾਂਗੇ ਕਿ ਜੋ ਹਰਿਆਣੇ ਦੇ ਵਿੱਚ ਸਾਡੇ ਨੌਜਵਾਨਾਂ ਦੇ ਉੱਪਰ ਅਤਿਆਚਾਰ ਕੀਤਾ ਗਿਆਗਾ, ਉਹਦੇ ਵਿੱਚ ਪ੍ਰਿਤਪਾਲ ਸਿੰਘ ਦੀ ਜਿਹੜੀ ਚੰਡੀਗੜ੍ਹ PGI ਦੇ ਵਿੱਚ ਸ਼ਿਫਟ ਕੀਤਾ ਗਿਆ ਉਹਨਾਂ ਨੂੰ, ਉਹਦੀ ਵੀ ਆਪਾਂ ਜਿਹੜੀ ਇਨਸਾਈਡ ਸਟੋਰੀ ਆ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜਾ ਆਪਣੇ ਹਰਿਆਣੇ ਦੇ ਅਫਸਰਾਂ ਨੂੰ ਪੰਜਾਬ ਦੇ ਅਫਸਰਾਂ ਵੱਲੋਂ ਚਿੱਠੀਆਂ ਲਿਖਣਾ ਤੇ ਹਰਿਆਣੇ ਦੇ ਅਫਸਰਾਂ ਵੱਲੋਂ ਪੰਜਾਬ ਦੇ ਅਫਸਰਾਂ ਨੂੰ ਚਿੱਠੀਆਂ ਲਿਖਣ ਦਾ ਕੀ ਅਸਰ ਹੁੰਦਾ ਹੈਗਾ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਔਰ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੋਸਤੋ ਬੇਨਤੀ ਕਰਦੇ ਹਾਂ ਕਿ ਇਹ ਪ੍ਰਿਤਪਾਲ ਸਿੰਘ ਜਿਹੜਾ ਨੌਜਵਾਨ ਇਹਨਾਂ ਵੱਲੋਂ ਬੋਰੇ ਦੇ ਵਿੱਚ ਪਾ ਕੇ ਕੁੱਟਿਆ ਗਿਆ ਹੈਗਾ, ਦੋਸਤੋ ਕਮ ਸੇ ਕਮ ਆਪਾਂ ਨੂੰ ਉਹਨਾਂ ਬੱਚਿਆਂ ਦੇ ਦਰਦ ਦਾ ਅਹਿਸਾਸ ਕਰਨਾ ਚਾਹੀਦਾ। ਸੁਣਿਓ ਥੋੜੀ ਜਿਹੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਭਾਈ ਪ੍ਰਿਤਪਾਲ ਸਿੰਘ ਜਿਹੜਾ ਨੌਜਵਾਨ ਉੱਥੇ ਦਾਖਲ ਹੈਗਾ, ਉਹ ਅੰਮ੍ਰਿਤਧਾਰੀ ਸਿੰਘ ਹੈਗਾ। ਉਸ ਦੇ ਉੱਪਰ ਜੋ ਤਸ਼ੱਦਦ ਕੀਤਾ ਗਿਆ, ਤੁਸੀਂ ਵੱਖ-ਵੱਖ ਚੈਨਲਾਂ ਤੋਂ ਵੱਖ-ਵੱਖ ਤਰ੍ਹਾਂ ਸੁਣਿਆ ਹੋਊਗਾ, ਪਰ ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਉਸ ਨੌਜਵਾਨ ਦੇ ਨਾਲ ਜੋ ਬਰਬਰਤਾ ਹੋਈ ਹੈ ਨਾ, ਉਹ ਤਾਂ ਤੁਹਾਡੇ ਰੂਹ ਕੰਬ ਜੂਗੀ ਯਾਰ। ਕਿਉਂਕਿ ਪਹਿਲਾਂ ਤਾਂ ਉਹਦੇ ਨਾਲ ਜੋ ਤਸ਼ੱਦਦ ਹੋਇਆ ਉਹਦਾ ਤੁਹਾਨੂੰ ਸਾਰਾ ਪਤਾ ਲੱਗ ਗਿਆ ਕਿ ਕਿਵੇਂ ਮਤਲਬ ਉਹਨੂੰ ਬੋਰੇ ਦੇ ਵਿੱਚ ਪਾ ਕੇ ਉਹਦੇ ਡਾਂਗਾਂ ਦੇ ਨਾਲ, ਵੱਟਾਂ ਦੇ ਨਾਲ, ਰਫਲਾਂ ਦੇ ਵੱਟਾਂ ਦੇ ਨਾਲ ਉਸ ਨੌਜਵਾਨ ਨੂੰ ਕੁੱਟਿਆ ਗਿਆ। ਉਹ ਤਾਂ ਆਪਾਂ ਕਹਿ ਸਕਦੇ ਹਾਂ ਕਿ ਕੁਦਰਤ ਵੱਲੋਂ ਉਹਦੀ ਜਾਨ ਬਚ ਗਈ, ਲੇਕਿਨ ਇਹਨਾਂ ਨੇ ਮਾਰਨ ਦੀ ਕੋਈ ਕਸਰ ਨਹੀਂ ਸੀ ਛੱਡੀ। ਤੇ ਉਹਦੇ ਮੂੰਹ ਦੀਆਂ ਆ ਹੱਡੀਆਂ ਤੋੜ ਦਿੱਤੀਆਂ ਗਈਆਂ, ਨੱਕ ਤੋੜ ਦਿੱਤਾ ਗਿਆ, ਲੱਤ ਤੋੜ ਦਿੱਤੀ ਗਈ, ਮਤਲਬ ਕੋਈ ਸਰੀਰ ਦਾ ਅੰਗ ਛੱਡਿਆ ਹੀ ਨਹੀਂ। ਦੋਸਤੋ, ਇਹ ਤਾਂ ਹੋ ਗਈ ਇੰਨੀ ਕੁ ਗੱਲ।
ਉਸ ਤੋਂ ਬਾਅਦ ਉਸ ਨੂੰ ਲਿਜਾ ਕੇ ਜਦੋਂ ਹਸਪਤਾਲ ਦੇ ਵਿੱਚ ਦਾਖਲ ਕਰ ਦਿੰਦੇ ਨੇ ਦੋਸਤੋ, ਉੱਥੇ ਦੀ ਜਿਹੜੀ ਰੂਹ ਕੰਬਾਉਣ ਵਾਲੀ ਸਟੋਰੀ ਆ ਨਾ, ਉਹ ਤਾਂ ਤੁਸੀਂ ਸੁਣ ਕੇ ਮੈਂ ਕਹਿੰਦਾ ਵੀ ਅਗਰ ਆਪਾਂ ਹੱਡ ਮਾਸ ਦੇ ਬੰਦੇ ਬਣੇ ਹੋਏ ਆ ਫੇਰ ਤਾਂ ਠੀਕ ਆ। ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਆ ਕਿ ਰਾਜਨੀਤਿਕ ਲੋਕ ਨੇ ਜਿਹੜੇ, ਉਹਨਾਂ ਦੀ ਚਮੜੀ ਆ ਜਿਹੜੀ ਬਹੁਤ ਮੋਟੀ ਹੁੰਦੀ ਆ, ਉਹ ਜਜ਼ਬਾਤੀ ਕਦੇ ਨਹੀਂ ਹੁੰਦੇ ਹੈਗੇ। ਉਹਨਾਂ ਨੂੰ ਸਿਰਫ ਔਰ ਸਿਰਫ ਆਪਣੇ ਫਾਇਦੇ ਦੀ ਤੇ ਆਪਣੇ ਨੁਕਸਾਨ ਦੀ ਗੱਲ ਦੀਂਹਦੀ ਆ। ਉਹਨਾਂ ਨੂੰ ਕਿਸੇ ਦੇ ਬੱਚੇ ਦਾ, ਕਿਸੇ ਦੇ ਪਤੀ ਦਾ, ਕਿਸੇ ਭੈਣ ਦੇ ਭਾਈ ਦਾ ਦੁੱਖ ਦਰਦ ਦਾ ਸਵਾਲ ਪੈਦਾ ਨਹੀਂ ਹੁੰਦਾ ਹੈਗਾ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਜਦੋਂ ਉਸ ਨੌਜਵਾਨ ਨੂੰ ਉੱਥੇ ਦਾਖਲ ਕਰਾ ਦਿੱਤਾ ਗਿਆ, ਉੱਥੇ ਡਾਕਟਰਾਂ ਵੱਲੋਂ ਉਹਦੇ ਨਾਲ ਜੋ ਬਰਬਰਤਾ ਕੀਤੀ ਗਈ ਆ, ਡਾਕਟਰਾਂ ਨੇ ਉਸ ਨੌਜਵਾਨ ਨੂੰ, ਜਦੋਂ ਉਹ ਨੌਜਵਾਨ ਤੁਹਾਨੂੰ ਪਤਾ ਵੀ ਇੰਨਾ ਫੱਟੜ ਹੋ ਚੁੱਕਿਆ ਸੀਗਾ, ਉਹਦੇ ਦੰਦ ਟੁੱਟੇ ਹੋਏ ਨੇ, ਉਹਦੇ ਬੁੱਲ੍ਹ, ਮਤਲਬ ਸਾਰਾ ਮੂੰਹ ਆ ਜਿਹੜਾ ਟੁੱਟਿਆ ਹੋਇਆ, ਉਹਦੇ ਵਿੱਚ ਉਹਨੂੰ ਪਾਣੀ ਪੀਣਾ ਵੀ ਮੁਸ਼ਕਲ ਸੀਗਾ, ਰੋਟੀ ਖਾਣੀ ਤਾਂ ਬਹੁਤ ਦੂਰ ਦੀ ਗੱਲ ਆ। ਉਸ ਨੌਜਵਾਨ ਦੇ ਜਦੋਂ ਪਾਣੀ ਅੰਦਰ ਨਹੀਂ ਸੀ ਲੰਘਦਾ ਤੇ ਉਹ ਇਸ਼ਾਰਾ ਕਰਕੇ ਉਹਨਾਂ ਤੋਂ, ਮੈਂ ਹੁਣ ਡਾਕਟਰਾਂ ਨੂੰ ਵੀ ਬੁੱਚੜ ਹੀ ਕਹੂੰਗਾ, ਉਹਨਾਂ ਬੁੱਚੜਾਂ ਤੋਂ ਜਦੋਂ ਪਾਣੀ ਦੀ ਡਿਮਾਂਡ ਕਰਦਾ ਸੀ ਇਸ਼ਾਰੇ ਦੇ ਨਾਲ, ਤਾਂ ਉਹਨੂੰ ਪਾਣੀ ਨਹੀਂ ਸੀ ਪਿਆਇਆ ਜਾਂਦਾ ਦੋਸਤੋ। ਸਿਰਫ ਜਿਵੇਂ ਆਪਾਂ ਐ ਨਾ ਫੰਬਾ ਲਾ ਕੇ ਰੂੰ ਦਾ ਮੂੰਹ ਨੂੰ, ਸਿਰਫ ਇੰਨੇ ਨਾਲ ਸਾਰ ਦਿੱਤਾ ਜਾਂਦਾ ਸੀ। 4 ਦਿਨ, 4 ਦਿਨ ਉਹਦੇ ਨਾਲ ਇਹੋ ਵਰਤਾਓ ਹੁੰਦਾ ਰਿਹਾ। ਉਸ ਨੂੰ ਨਾਲੀਆਂ ਲਾ ਕੇ ਪਾਣੀ ਦੇਣ ਦੀ, ਲਿਕੁਇਡ ਦੇਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਸਿਰਫ ਉਸ ਬੰਦੇ ਨੂੰ, ਉਸ ਨੌਜਵਾਨ ਨੂੰ, ਇਹਨਾਂ ਨੂੰ ਇਹ ਸੀਗਾ ਕਿ ਕਿਵੇਂ ਨਾ ਕਿਵੇਂ ਇਹਦੀ ਡੈਥ ਹੋ ਜਾਵੇ। ਉਹਦਾ ਉਹਨਾਂ ਨੂੰ ਫਾਇਦਾ ਕੀ ਸੀਗਾ, ਉਹ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਗੱਲ ਕਰਦਾ। ਦੋਸਤੋ, ਹੁਣ ਉਹਨਾਂ ਨੇ ਮਤਲਬ ਉਹਦਾ ਜਿਹੜਾ ਪਾਣੀ ਪੀਣਾ, ਰੋਟੀ ਖਾਣਾ, ਜਦੋਂ ਉਹ ਉਹਨੂੰ ਉਹ ਦੇ ਨਹੀਂ ਰਹੇ ਹੈਗਾ, ਫਿਰ ਉਹਦਾ ਇਲਾਜ ਕਿਵੇਂ ਕਰਨਗੇ? ਇਲਾਜ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਹੈਗਾ। ਉਹਦਾ ਕੋਈ ਉੱਥੇ ਇਲਾਜ ਨਹੀਂ ਕੀਤਾ ਗਿਆ ਔਰ 4 ਦਿਨਾਂ ਤੱਕ ਉਹਨੂੰ ਕੋਸ਼ਿਸ਼ ਕੀਤੀ ਗਈ ਕਿਸੇ ਤਰ੍ਹਾਂ ਇਹਦੀ ਮੌਤ ਹੋ ਜਾਵੇ, ਕਿਉਂਕਿ ਦੋਸਤੋ ਮੌਤ ਹੋਣ ਦਾ ਉਹਨਾਂ ਨੂੰ ਕੀ ਫਾਇਦਾ ਸੀਗਾ? ਉਹਨਾਂ ਦਾ ਕੋਸ਼ਿਸ਼ ਸੀਗੀ ਕਿ ਇਹਦੀ ਡੈਥ ਹੋ ਜਾਏ ਇੱਥੇ ਤੇ ਅਸੀਂ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਉੱਪਰ ਇਲਜ਼ਾਮ ਫਿਰ ਲਾਉਣਾ ਸ਼ੁਰੂ ਕਰੀਏ ਆਪਦੇ ਗੋਦੀ ਮੀਡੀਆ ਦੇ ਜ਼ਰੀਏ ਕਿ ਜਿਹੜੇ ਨੌਜਵਾਨ ਫੱਟੜ ਹੋ ਗਏ, ਜਿਹੜੇ ਨੌਜਵਾਨਾਂ ਦਾ ਮਤਲਬ ਇਹ ਹਾਲ ਹੈ, ਜਿਹੜੇ ਆਗੂ ਨੇ ਉਹਨਾਂ ਦਾ ਪਤਾ ਤੱਕ ਲੈਣ ਨਹੀਂ ਗਏ ਹੈਗੇ, ਉਹਨਾਂ ਨੂੰ ਜਿਹੜਾ ਹੈਗਾ ਲੋਕਾਂ ਤੋਂ ਕਿਸੇ ਤਰ੍ਹਾਂ ਲੋਕਾਂ ਦੀ ਨਿਗਾਹ ਦੇ ਵਿੱਚੋਂ ਗਿਰਾਇਆ ਜਾਵੇ। ਇਸ ਨੌਜਵਾਨ ਦੀ ਮੈਂ ਤੁਹਾਨੂੰ ਜਿਹੜੀ ਚਮੜੀ ਮੋਟੀ ਦੀ ਦੋਸਤੋ ਗੱਲ ਕਰਦਾ, ਇਹਨਾਂ ਨੂੰ ਮਤਲਬ ਉਹਦੇ ਉਸ ਬੱਚੇ ਨਾਲ ਕਿੰਨਾ ਤਸ਼ੱਦਦ ਕੀਤਾ ਉਹ ਵੀ ਛੱਡ ਦਿਓ, ਹਸਪਤਾਲ ਦੇ ਵਿੱਚ ਉਹਦੇ ਨਾਲ ਕੀ ਹਾਲ ਕੀਤਾ ਉਹ ਵੀ ਮਤਲਬ ਇਹਨਾਂ ਨੇ ਮਤਲਬ ਜ਼ਿੰਦਗੀ ਦਾ ਕੋਈ ਮਤਲਬ ਨਹੀਂ ਹੈਗਾ। ਸਿਰਫ ਕੀ ਸੀਗਾ ਕਿ ਇਹ ਮਰੇ ਤੇ ਸਾਨੂੰ ਰਾਜਨੀਤਿਕ ਫਾਇਦਾ ਕੀ ਹੁੰਦਾ। ਅਸੀਂ ਕਿਸਾਨ ਆਗੂਆਂ ਨੂੰ ਲੋਕਾਂ ਦੇ ਨਾਲੋਂ ਤੋੜਨ ਦੀ ਖਾਤਰ ਇੱਕ ਕਿਸੇ ਨੌਜਵਾਨ ਮਾਸੂਮ ਦੀ ਜਾਨ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੋਸਤੋ, ਉਹ ਨੌਜਵਾਨ ਸਿਰਫ ਲੰਗਰ ਛਕਾਉਣ ਆਇਆ ਸੀਗਾ, ਉਹ ਲੰਗਰ ਛਕਾਉਂਦਾ ਸੀਗਾ। ਜਦੋਂ ਉੱਥੇ ਭਗਦੜ ਮੱਚਦੀ ਆ, ਉਹ ਟਰਾਲੀ ਦੇ ਵਿੱਚ ਲੁਕ ਜਾਂਦਾ ਹੈਗਾ ਲੰਗਰ ਛਕਾਉਂਦਾ ਛਕਾਉਂਦਾ, ਔਰ ਲੰਗਰ ਵੀ ਇਹਨਾਂ ਜ਼ਾਲਮਾਂ ਨੂੰ ਨਾਲ ਛਕਾਉਂਦਾ ਸੀਗਾ। ਨਾਲ ਹੀ ਇਹਨਾਂ ਜ਼ਾਲਮਾਂ ਨੂੰ ਵੀ ਕਦੇ ਉਹਨਾਂ ਨੇ ਇਹ ਨਹੀਂ ਕਿਹਾ ਹੈਗਾ ਕਿ ਤੁਸੀਂ ਤਾਂ ਮਤਲਬ ਸਾਡੇ ਕੁੱਟਮਾਰ ਕਰਦੇ ਹੋ। ਨਹੀਂ ਦੋਸਤੋ, ਇਹ ਸਾਡੇ ਕੁਦਰਤੀ ਪ੍ਰਮਾਤਮਾ ਨੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਾਡੇ ਮਤਲਬ ਮਨ ਦੇ ਵਿੱਚ ਉਹ ਹੀ ਨਿਮਰਤਾ ਭਰੀ ਆ ਜੋ ਉਹਨਾਂ ਦੇ ਮਨ ਵਿੱਚ ਸੀਗੀ। ਤੇ ਲੇਕਿਨ ਉਸ ਦੀ ਪਰਵਾਹ ਕੀਤੇ ਬਿਨਾਂ, ਕਿਉਂਕਿ ਮੈਂ ਇਹ ਨਹੀਂ ਕਹਿੰਦਾ ਕਿ ਕੁੱਟਣ ਵਾਲਾ ਜਿਹੜਾ ਮਤਲਬ ਜ਼ਾਲਮ ਹੈਗਾ ਉਹ ਉੱਥੇ ਰੋਟੀ ਖਾ ਕੇ ਨਾ ਗਿਆ, ਗਿਆ ਨਾ ਗਿਆ। ਦੋਸਤੋ, ਨਾਲ ਦੇ ਸਾਥੀ ਤਾਂ ਰੋਟੀਆਂ ਖਾ ਕੇ ਗਏ ਹੋਣਗੇ, ਨਾਲ ਦੇ ਸਾਥੀ ਤਾਂ ਖਾਣਾ ਖਾ ਕੇ ਗਏ ਹੋਣਗੇ। ਓ ਜ਼ਾਲਮੋ, ਤੁਸੀਂ ਉਸ ਬੱਚੇ ਨੂੰ ਜਿਹਨੇ ਤੁਹਾਨੂੰ ਖਾਣਾ ਖਵਾਇਆ, ਜਿਹਨੇ ਤੁਹਾਡੀ ਸੇਵਾ ਕਰੀ, ਤੁਸੀਂ ਉਹਨੂੰ ਫੱਟੜ ਹੋਏ ਨੂੰ ਵੀ ਰੋਟੀ ਨਾ ਦੇਵੋ। ਉਸ ਬੱਚੇ ਦਾ ਜਿਹੜਾ ਬਾਥਰੂਮ ਕਰਨਾ ਸੀਗਾ ਦੋਸਤੋ, ਇਹਨਾਂ ਨੇ ਉਹਨੂੰ ਬਾਥਰੂਮ ਵੀ ਨਹੀਂ ਕਰਨ ਦਿੱਤਾ ਗਿਆ। ਕਿੰਨੇ ਘੰਟੇ ਉਹ ਬੱਚਾ ਕੁਰਲਾਉਂਦਾ ਰਿਹਾ, ਕਿੰਨੇ ਘੰਟੇ ਉਹ ਬੱਚਾ ਮਤਲਬ ਕਹਿੰਦਾ ਰਿਹਾ ਕਿ ਮੈਨੂੰ ਹੁੱਜਤ ਹੋ ਰਹੀ ਹੈ, ਮੈਂ ਬਾਥਰੂਮ ਜਾਣਾ, ਪਰ ਇਹਨਾਂ ਜ਼ਾਲਮਾਂ ਨੇ ਉਹਨੂੰ ਬਾਥਰੂਮ ਨਹੀਂ ਕਰਾਇਆ ਹੈਗਾ। ਤੁਸੀਂ ਮਤਲਬ ਸੋਚ ਕੇ ਦੇਖੋ ਕਿਸ ਤਰ੍ਹਾਂ ਦੀ ਮਾਨਸਿਕਤਾ ਇਹਨਾਂ ਲੋਕਾਂ ਦੀ। ਫਿਰ ਦੋਸਤੋ, ਉਦੋਂ ਬਾਅਦ ਜਿਹੜੀ ਜਦੋਂ ਸਰਸਾ ਹੋਣੀਂ, ਬਲਦੇਵ ਸਿੰਘ ਸਿਰਸਾ, ਹੋਰ ਲੋਕਾਂ ਦੀਆਂ ਕੋਸ਼ਿਸ਼ਾਂ ਸੀਗੀਆਂ ਹਾਈ ਕੋਰਟ ਦੇ ਰਾਹੀਂ ਦੋਸਤੋ, ਹਾਈ ਕੋਰਟ ਦੇ ਰਾਹੀਂ, ਹਾਈ ਕੋਰਟ ਤੋਂ ਹੁਕਮ ਕਰਾ ਕੇ ਵਕੀਲਾਂ ਰਾਹੀਂ ਸਿਰਸੇ, ਬਲਦੇਵ ਸਿੰਘ ਸਿਰਸੇ ਉਹਨਾਂ ਨੇ ਉਹਦੇ ਆਰਡਰ ਕਰਵਾਉਂਦੇ ਨੇ। ਆਰਡਰ ਕਰਵਾਉਣ ਦੇ ਬਾਵਜੂਦ ਵੀ ਜਿਹੜਾ ਘੱਟੋ ਘੱਟ 18-20 ਘੰਟੇ ਲੱਗ ਜਾਂਦੇ ਨੇ ਉਹਨਾਂ ਨੂੰ। ਜਿਹੜੇ ਉੱਥੇ ਦੇ SHO ਸੀਗੇ, ਉਹਨਾਂ ਨੂੰ ਮਤਲਬ ਓਏ ਬੁੜਿਆ ਕਹਿ ਕੇ ਬਲਦੇਵ ਸਿਰਸੇ ਉਹਨਾਂ ਨੂੰ, ਓ ਬੁੜਿਆ, ਤੇਰਾ ਹਾਲ ਦੇਖੀਂ ਕੀ ਕਰਨਗੇ ਇਹ ਅਮਿਤ ਸ਼ਾਹ ਹੋਣੀਂ, ਮਤਲਬ ਹੈਗੇ ਨੇ ਇਸ ਗੱਲ ਦੇ ਵਿੱਚ ਮੋਦੀ ਉਹਨਾਂ ਦਾ, ਤੈਨੂੰ ਪਤਾ ਤੇਰਾ ਕੀ ਹਾਲ ਕਰਨਗੇ, ਤੇਰੇ ਪਰਿਵਾਰ ਦਾ ਕੀ ਹਾਲ ਕਰਨਗੇ। ਦੋਸਤੋ, ਉਸ 82 ਸਾਲ ਦੇ ਬਜ਼ੁਰਗ ਦੇ ਨਾਲ ਮਤਲਬ ਇਹ ਲੋਕ ਇਹ ਵਰਤਾਓ ਕਰਦੇ ਨੇ ਕਿ ਅਸੀਂ ਇਹਨੂੰ ਨੌਜਵਾਨ ਨੂੰ ਮਤਲਬ ਜਾਣ ਨਹੀਂ ਦੇਣਾ, ਤੂੰ ਕਿਉਂ ਕੋਸ਼ਿਸ਼ ਕਰਦਾਗਾ। ਹੁਣ ਦੋਸਤੋ ਦੇਖੋ ਤੁਸੀਂ, ਇੱਕ ਤਾਂ ਗੱਲ ਕਲੀਅਰ ਹੋ ਗਈ ਨਾ ਕਿ ਇਹ ਮਤਲਬ ਲੋਕਾਂ ਦਾ ਜਿਹੜਾ ਕੋਸ਼ਿਸ਼ ਸੀਗੀ ਕਿ ਇਹਦੀ ਮਤਲਬ ਜਾਨ ਲੈ ਕੇ ਤੇ ਜਿਹੜੇ ਲੀਡਰ ਨੇ ਉਹਨਾਂ ਨੂੰ ਕਿਵੇਂ ਖਦੇੜਿਆ ਜਾਵੇ ਮਤਲਬ ਲੋਕਾਂ ਦੇ ਨਾਲੋਂ। ਸੋ ਹੁਣ ਮੈਂ ਗੱਲ ਕਰਦਾ ਦੋਸਤੋ, ਜਿਹੜੀ ਮਤਲਬ ਉਹ ਬਹੁਤ ਅੱਛੀ ਗੱਲ ਹੋਈ ਕਿ ਉਹਨੂੰ ਨੌਜਵਾਨ ਨੂੰ ਜਿਹੜਾ ਉਹਨਾਂ ਦੀਆਂ ਕੋਸ਼ਿਸ਼ਾਂ ਸਦਕਾ PGI Chandigarh ਦੇ ਵਿੱਚ ਲੈ ਆਂਦਾ ਗਿਆ। ਹੁਣ ਉਹ PGI Chandigarh ਦੇ ਵਿੱਚ ਜੇਰੇ ਇਲਾਜ ਹੈ ਤੇ ਅਸੀਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਬਹੁਤ ਜਲਦੀ ਉਹ ਠੀਕ ਹੋ ਕੇ ਆਪਣੇ ਲੋਕਾਂ ਦੇ ਵਿੱਚ ਆ ਜਾਵੇ, ਆਪਣੇ ਬੱਚਿਆਂ ਦੇ ਵਿੱਚ, ਆਪਣੇ ਘਰ ਵਾਲੀ, ਭੈਣ, ਭਾਈ, ਮਾਂ ਬਾਪ ਦੇ ਨਾਲ ਆ ਜਾਵੇ ਉਹ ਬਹੁਤ ਜਲਦੀ, ਸਾਡੀ ਅਰਦਾਸ ਬੇਨਤੀ ਹੈ। ਹੁਣ ਦੋਸਤੋ ਮੈਂ ਗੱਲ ਕਰਦਾ ਕਿ ਜਿਹੜੇ ਪੱਤਰ ਮਤਲਬ ਲਿਖਦੇ ਹੁੰਦੇ ਨੇ ਇਹ, ਇਹਨਾਂ ਦਾ ਕੀ ਅਸਰ ਹੁੰਦਾਗਾ। ਹੁਣ ਦੇਖੋ, ਪਹਿਲਾਂ DGP ਨੇ ਹਰਿਆਣੇ ਦੇ ਨੇ ਪੱਤਰ ਲਿਖਿਆ ਸੀਗਾ ਸਾਡੇ ਪੰਜਾਬ ਦੇ DGP ਨੂੰ ਕਿ ਇਹਨਾਂ ਦੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਰੋਕੀਆਂ ਜਾਣ। ਉਹ ਤੁਹਾਨੂੰ ਪਤਾ ਤੁਰੰਤ ਉਹਦੇ ਉੱਤੇ ਕਾਰਵਾਈ ਹੋ ਗਈ ਸੀ, ਤੁਰੰਤ ਉਹਨਾਂ ਨੂੰ ਰੋਕ ਦਿੱਤਾ ਗਿਆ ਸੀਗਾ।
ਉਸ ਤੋਂ ਬਾਅਦ ਦੋਸਤੋ, ਜਦੋਂ ਇਹ ਗੱਲ ਵੱਧ ਜਾਂਦੀ ਹੈ, ਇਹ ਵਾਲੀ ਵੀ ਜਿਹੜੀ ਪ੍ਰਿਤਪਾਲ ਵਾਲੀ ਆ, ਇਹਦੇ ਵਿੱਚ ਵੀ ਫਿਰ ਜਿਹੜਾ ਪ੍ਰਿੰਸੀਪਲ ਸੈਕਟਰੀ ਵੱਲੋਂ, ਮਤਲਬ ਜਿਹੜਾ ਉਹਨਾਂ ਦੇ ਹਰਿਆਣੇ ਦੇ ਪ੍ਰਿੰਸੀਪਲ ਸੈਕਟਰੀ ਨੂੰ ਲਿਖਿਆ ਜਾਂਦਾਗਾ ਤੇ ਮਤਲਬ ਉਹਦਾ ਵੀ ਤੁਰੰਤ ਅਸਰ ਹੁੰਦਾ ਨਾਲ, ਚਾਹੇ ਉਹ ਹਾਈ ਕੋਰਟ ਵੱਲੋਂ ਸਿਰਸੇ ਉਹਨਾਂ ਦੀਆਂ ਕੋਸ਼ਿਸ਼ਾਂ ਸਦਕੇ ਸੀਗਾ, ਪਰ ਜਿਹੜਾ ਨਾਲ ਉਹਨਾਂ ਦਾ ਪੱਤਰ ਲਿਖਿਆ ਗਿਆ, ਉਹ ਪੱਤਰ ਦੇ ਉੱਪਰ ਵੀ ਤੁਰੰਤ ਅਸਰ ਹੁੰਦਾਗਾ। ਹੁਣ ਦੋਸਤੋ, ਮੈਂ ਇਹ ਗੱਲ ਕਿਉਂ ਕਰ ਰਿਹਾਗਾ? ਗੱਲ ਮੈਂ ਤਾਂ ਕਰ ਰਿਹਾਗਾ ਕਿ ਅਗਰ ਜਦੋਂ ਸਰਕਾਰੀ ਤੌਰ ਤੇ ਕੋਈ ਪੱਤਰ ਜਾਂਦਾ ਦੋਸਤੋ, ਉਹ ਲਿਖਤ ਦੇ ਵਿੱਚ ਗੱਲ ਆ ਜਾਂਦੀ ਹੈ, ਉਹ ਗੱਲ ਲਿਖਤ ਦੇ ਵਿੱਚ ਆ ਜਾਂਦੀ ਹੈ, ਆ ਗਿਆ, ਉਹ ਗੱਲ ਲਿਖਤ ਦੇ ਵਿੱਚ ਆ ਜਾਂਦੀ ਹੈਗੀ ਕਿ ਜਿਹੜਾ ਮਤਲਬ ਆਹ ਪੱਤਰ ਸਰਕਾਰ ਵੱਲੋਂ, ਪੰਜਾਬ ਦੀ ਸਰਕਾਰ ਵੱਲੋਂ ਹਰਿਆਣੇ ਦੀ ਸਰਕਾਰ ਨੂੰ ਲਿਖਿਆ ਗਿਆ ਸੀਗਾ। ਜ਼ਿੰਮੇਵਾਰੀ ਹੈ ਜਿਹੜੀ ਫਿਰ ਉਹ ਮੂਹਰਲੀ ਅਫਸਰਾਂ ਦੀ ਜਾਂ ਸਰਕਾਰ ਦੀ ਬਣ ਜਾਂਦੀ ਹੈ। ਜਦੋਂ ਇੱਕ ਸਰਕਾਰ ਦੂਜੀ ਸਰਕਾਰ ਨੂੰ ਪੱਤਰ ਲਿਖਦੀ ਆ, ਉਹ ਰਿਟਨ ਦੇ ਵਿੱਚ ਆ ਜਾਂਦਾ ਹੈ। ਫਿਰ ਦੋਸਤੋ, ਅਗਰ ਇਹ ਗੱਲ ਇੰਨਾ ਅਸਰ ਕਰਦੀ ਹੈ, ਇਹਨਾਂ ਨੂੰ ਖੁਦ ਪਤਾ ਹੈ ਆਈਪੀਐਸ ਆਈਏਐਸ ਅਧਿਕਾਰੀਆਂ ਨੂੰ, ਅਸੀਂ ਤਾਂ ਅਜੇ ਮਤਲਬ ਸਿਰਫ ਪੜ੍ਹ ਸੁਣ ਕੇ ਗੱਲ ਕਰਦੇ ਹਾਂ। ਅਗਰ ਦੋਸਤੋ ਇਹ ਚੀਜ਼ ਹੈ, ਫਿਰ ਇਹ ਲੋਕ ਕਿਉਂ ਨਹੀਂ ਲਿਖਦੇ ਪੱਤਰ ਕਿ ਇਹਨਾਂ ਦੇ ਮਾਮਲੇ ਦੇ ਵਿੱਚ ਇਹਨਾਂ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ, FIR ਦਰਜ ਹੋਣੀ ਚਾਹੀਦੀ ਆ? ਕਿਉਂਕਿ ਦੋਸਤੋ, ਇਹ ਵੀ ਗੱਲ ਕਲੀਅਰ ਹੋ ਚੁੱਕੀ ਹੈਗੀ ਕਿ ਜਿੱਥੇ ਹਰਿਆਣੇ ਦੀ ਪੁਲਿਸ ਨੇ ਨਾਕਾ ਲਾਇਆ ਹੋਇਆ ਦਰਿਆ ਦੇ ਪੁਲ ਦੇ ਉੱਪਰ, ਉਹ ਜਿਹੜੀ ਜਗ੍ਹਾ ਹੈਗੀ ਹੈ ਉਹ ਪੰਜਾਬ ਦੀ ਜਗ੍ਹਾ ਹੈ। ਇੱਕ ਵਿਅਕਤੀ ਨੇ ਜਿਨ੍ਹਾਂ ਦੇ ਉੱਥੇ ਖੇਤ ਨੇ, ਉਹਨੇ ਨਕਸ਼ਾ ਕੱਢ ਕੇ ਲੈ ਕੇ ਆਂਦਾ ਕਿ ਦਰਿਆ ਦੇ ਪੁਲ ਦੇ ਅਗਲੇ ਹਰਿਆਣੇ ਵਾਲੀ ਸਾਈਡ ਤੱਕ ਪੰਜਾਬ ਦੀ ਏਰੀਆ ਹੈਗਾ ਉਹ। ਅਗਰ ਉਹ ਪੰਜਾਬ ਦਾ ਏਰੀਆ ਹੈਗਾ ਤਾਂ ਕਿਉਂ ਫਿਰ ਤਾਂ ਸਾਰੀ ਦੀ ਸਾਰੀ ਕਾਰਵਾਈ ਆ ਜਿਹੜੀ ਉਹਨਾਂ ਦੇ ਹਰਿਆਣਾ ਦੇ ਪੁਲਿਸ ਨੇ ਆ ਕੇ ਸਾਡੀ ਧਰਤੀ ਦੇ ਪੰਜਾਬ ਦੇ ਮਤਲਬ ਏਰੀਏ ਦੇ ਵਿੱਚ ਕੀਤੀ ਹੈ, ਤੇ ਕਿਉਂ ਨਹੀਂ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਂਦੀ? ਅਗਰ ਤੁਹਾਨੂੰ ਕੇਂਦਰ ਸਰਕਾਰ ਰੋਕਦੀ ਹੈ ਤਾਂ ਕੇਂਦਰ ਸਰਕਾਰ ਨੂੰ ਲਿਖੋ। ਕੇਂਦਰ ਸਰਕਾਰ ਤੁਹਾਡੇ ਹੱਥ ਤਾਂ ਨਹੀਂ ਫੜਦੀ। ਇਹਦਾ ਮਤਲਬ ਤਾਂ ਫਿਰ ਇਹੀ ਹੈਗਾ ਕਿ ਤੁਸੀਂ ਅਮਿਤ ਸ਼ਾਹ ਦੇ ਥੱਲੇ ਲੱਗ ਕੇ ਮਤਲਬ ਕੰਮ ਕਰ ਰਹੇ ਹੋ। ਅਗਰ ਤੁਸੀਂ ਫਿਰ ਉਹਨਾਂ ਦੇ ਥੱਲੇ ਲੱਗ ਕੇ ਕੰਮ ਕਰ ਰਹੇ ਹੋ, ਫਿਰ ਲਾਈਵ ਹੋ ਕੇ ਕਿਉਂ ਲੋਕਾਂ ਨੂੰ ਬੁੱਧੂ ਬਣਾਉਂਦੇ ਹੋ? ਕਿਉਂ ਲੋਕਾਂ ਦਾ ਮਜ਼ਾਕ ਬਣਾਉਂਦੇ ਹੋ? ਤੁਸੀਂ ਨਾਲੇ ਖੁਦ ਮਜ਼ਾਕ ਬਣਦੇ ਹੋ, ਲੋਕਾਂ ਦੇ ਬੱਚਿਆਂ ਦੀਆਂ ਜਾਨਾਂ ਜਾ ਰਹੀਆਂ ਨੇ, ਲੇਕਿਨ ਤੁਹਾਨੂੰ ਕੋਈ ਸੰਗ ਸ਼ਰਮ ਨਹੀਂ ਆਉਂਦੀ। ਇੰਨੀ ਵੀ ਚਮੜੀ ਮੋਟੀ ਨਹੀਂ ਤੁਹਾਡੀ ਹੋਣੀ ਚਾਹੀਦੀ ਕਿ ਤੁਸੀਂ ਬੱਚਿਆਂ ਦੀਆਂ ਜਾਨਾਂ ਲੈ ਕੇ ਤੇ ਫਿਰ ਉਹਨਾਂ ਨੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰਦੇ ਹੋ। ਕੱਲ ਸਾਡੇ ਮੁੱਖ ਮੰਤਰੀ ਬੋਲ ਰਹੇ ਸੀਗੇ ਪਠਾਨਕੋਟ ਸਾਈਡ ਕਿਤੇ, ਤੇ ਉੱਥੇ ਚੁਟਕਲੇ ਸੁਣਾਉਣ ਤੋਂ ਬਿਨਾਂ, ਦੂਜੇ ਪਾਰਟੀਆਂ ਦੇ ਆਗੂਆਂ ਤੇ ਮਤਲਬ ਕਟਾਸ ਕਰਨ ਤੋਂ ਬਿਨਾਂ, ਚੁਟਕਲੇ ਸੁਣਾਉਣ ਤੋਂ ਬਿਨਾਂ, ਹਸਾਉਣ ਤੋਂ ਬਿਨਾਂ, ਮੈਨੂੰ ਤੁਸੀਂ ਉਹਦੇ ਭਾਸ਼ਣ ਦੇ ਵਿੱਚੋਂ ਕੁਝ ਕੱਢ ਕੇ ਦਿਖਾਓ।
ਤੂੰ ਮੁੱਖ ਮੰਤਰੀ ਹੈ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਮੁੱਖ ਮੰਤਰੀ ਹੋ, ਪੰਜਾਬ ਨੂੰ ਕੀ ਕਰ ਰਹੇ ਹੋ? ਪੰਜਾਬ ਦੇ ਕੋਈ ਅੰਕੜਿਆਂ ਦੀ ਗੱਲ ਕਰੋ, ਕੋਈ ਮਤਬਲ ਦੀ ਗੱਲ ਕਰੋ, ਤੁਸੀਂ ਕੀ ਕੀਤਾ, ਕੀ ਕਰਨ ਵਾਲੇ ਹੋ? ਇਹ ਕੀ ਮਤਲਬ ਮਜ਼ਾਕ ਹੈਗਾ ਕਿ ਕਦੇ ਚੰਨੀ ਤੇ ਮਜ਼ਾਕ ਛੱਡਤਾ, ਕਦੇ ਸੁਖਬੀਰ ਬਾਦਲ ਤੇ ਮਜ਼ਾਕ ਛੱਡਤਾ, ਕਦੇ ਕੈਪਟਨ ਤੇ ਮਜ਼ਾਕ ਕਰਤਾ। ਉਦੋਂ ਤੁਸੀਂ ਪਹਿਲਾਂ ਮੁੱਖ ਮੰਤਰੀ ਨਹੀਂ ਸੀਗੇ, ਚੱਲੀ ਜਾਂਦੀ ਸੀ, ਪਰ ਹੁਣ ਤੁਸੀਂ ਮੁੱਖ ਮੰਤਰੀ ਹੋ। ਲੇਕਿਨ ਮੈਨੂੰ ਅਫਸੋਸ ਹੈ ਜਿਹੜੇ ਸਾਹਮਣੇ ਬੈਠ ਕੇ ਦੰਦ ਕੱਢਦੇ ਨੇ ਤੇ ਤਾੜੀਆਂ ਮਾਰਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਤੁਹਾਡੇ ਜਜ਼ਬਾਤਾਂ ਦੇ ਨਾਲ ਖੇਡ ਰਿਹਾ ਸਾਹਮਣੇ ਖੜਾ ਬੰਦਾ। ਸੋ ਦੋਸਤੋ, ਇਹ ਜਿਹੜੀ ਮੈਂ ਗੱਲ ਕੀਤੀ ਸੀ ਕਿ ਜਦੋਂ ਇਹਨਾਂ ਦੇ ਪੱਤਰ ਦਾ, ਸਰਕਾਰ ਦੇ ਪੱਤਰਾਂ ਦਾ ਇੰਨਾ ਅਸਰ ਹੁੰਦਾ ਹੈਗਾ, ਤਾਂ ਕੀ ਇਹ ਲੋਕ ਪੱਤਰ ਲਿਖਣ ਤੋਂ ਵੀ ਡਰਦੇ ਨੇ? ਕੀ ਇਹਨਾਂ ਨੂੰ ਸਾਰੀਆਂ ਜਿਹੜੀਆਂ ਹਦਾਇਤਾਂ ਨੇ ਉਹ ਅਮਿਤ ਸ਼ਾਹ ਵੱਲੋਂ, ਗ੍ਰਹਿ ਮੰਤਰੀਆਂ ਵੱਲੋਂ ਆ ਰਹੀਆਂ ਨੇ? ਇਹਦਾ ਮਤਲਬ ਤਾਂ ਸਿਰਫ ਕਲੀਅਰ ਇਹੀ ਹੋ ਰਿਹਾਗਾ ਕਿ ਜੋ ਉਹ ਕਹਿ ਰਹੇ ਨੇ, ਜਾਂ ਤਾਂ ਅਮਿਤ ਸ਼ਾਹ ਕਹਿ ਰਹੇ ਨੇ, ਜਾਂ ਫਿਰ ਇਹਨਾਂ ਦੇ ਕੇਜਰੀਵਾਲ, ਦਿੱਲੀ ਵਾਲੀ ਲੀਡਰਸ਼ਿਪ ਹੈ, ਜਾਂ ਫਿਰ ਉਹ ਕਹਿ ਰਹੀ ਆ। ਜੋ ਉੱਥੋਂ ਹੁਕਮ ਆਉਂਦਾ ਹੈਗਾ ਉਹ ਹੀ ਚੱਲਦਾ। ਜਦੋਂ ਉਹਦੇ ਲਾਈਵ ਹੋ ਕੇ ਕੁਝ ਬੋਲਿਆ ਗਿਆ ਤੇ ਨਾਲ ਦੀ ਨਾਲ ਉੱਥੋਂ ਖੜਕੇ ਟੈਲੀਫੋਨ ਕਿ ਕੁਝ ਨਹੀਂ ਕਰਨਾ, ਉਦੋਂ ਬਾਅਦ ਚੁੱਪ ਹੋ ਗਏ। ਕੋਈ ਮੈਨੂੰ ਦਿਖਾ ਦਿਓ ਕੋਈ ਕਾਰਵਾਈ ਕੀਤੀ ਹੋਵੇ। ਸੋ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਕਿਉਂਕਿ ਅਗਰ ਤੁਸੀਂ ਆਪਣੇ ਬੱਚਿਆਂ ਦੀ ਜਾਨ ਬਚਾਉਣੀ ਹੈ, ਇਹ ਅੱਜ ਪ੍ਰਿਤਪਾਲ ਦੀ ਗੱਲ ਨਹੀਂ, ਕੱਲ ਨੂੰ ਤੁਹਾਡੇ ਬੱਚਿਆਂ ਦੀ ਵੀ ਗੱਲ ਹੋਣੀ, ਕੱਲ ਨੂੰ ਕਿਸੇ ਤੇ ਵੀ ਇਹ ਗੱਲ ਬਣ ਸਕਦੀ ਹੈ। ਅਗਰ ਤੁਸੀਂ ਆਵਾਜ਼ ਨਹੀਂ ਚੁੱਕਦੇ, ਫਿਰ ਤਾਂ ਮਤਲਬ ਤੁਸੀਂ ਇਹ ਮੰਨ ਲਓ ਕਿ ਤੁਹਾਡਾ ਜੋ ਹਾਲ ਇਹ ਕਰਨਗੇ। ਮੈਂ ਕੋਸ਼ਿਸ਼ ਕਰਦਾ ਹੁੰਨਾਗਾ ਕਿ ਇਹਨਾਂ ਦੀ ਸਾਈਡ ਤੋਂ ਦੇਖਾਂ ਕਿ ਇਹ ਕੀ ਬੋਲਦੇ ਨੇ। ਜੋ ਦੋਸਤੋ ਇਹਨਾਂ ਦੀਆਂ ਵੀਡੀਓ, ਇਹਨਾਂ ਦੇ ਚੈਨਲਾਂ ਤੇ ਜੋ ਕੁਝ ਆ ਰਿਹਾਗਾ, ਇੰਨੀ ਨਫ਼ਰਤ ਫੈਲਾ ਰਹੇ ਨੇ ਤੁਹਾਨੂੰ। ਬਿਨਾਂ ਖਾਲਿਸਤਾਨੀ ਕਹਿਣ ਤੋਂ ਦੇਸ਼ ਨੂੰ ਵੰਡਣ ਵਾਲੇ ਅੱਤਵਾਦੀ, ਸੰਤਾਂ ਨੂੰ ਅੱਤਵਾਦੀ, ਤੁਹਾਨੂੰ ਅੱਤਵਾਦੀ, ਵੱਖਵਾਦੀ, ਉਹ ਕਿਹੜਾ ਪ੍ਰਚਾਰ ਆ ਜਿਹੜਾ ਨਹੀਂ ਕੀਤਾ ਜਾ ਰਿਹਾ? ਕਮ ਸੇ ਕਮ ਤੁਸੀਂ ਆਪਣੇ ਪੱਖ ਦੀ ਗੱਲ ਨੂੰ ਤਾਂ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।